ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਵਧੀਆ ਤੇ ਆਸ ਕਰਦੇ ਹਾਂ ਵੀ ਸਾਰੇ ਭੈਣ ਭਰਾ ਵਧੀਆ ਹੋਣਗੇ। ਤੇ ਅੱਜ ਆਪਾਂ ਲੱਗੇ ਆ ਪਲਾਜ਼ੋ ਦੀ ਕੱਟਿਂਗ ਕਰਨ। ਤੇ ਜਿਹੜੀਆਂ ਭੈਣਾਂ ਨੇ ਮੈਸੇਜ ਕੀਤਾ ਕਿ ਪਲਾਜ਼ੋ ਦੀ ਕੱਟਿਂਗ ਦੱਸਿਓ, ਉਹ ਭੈਣਾਂ ਵਾਸਤੇ ਵੀਡੀਓ ਆ ਵੀ ਪਲਾਜ਼ੋ ਦੀ ਕੱਟਿਂਗ ਕਰਨ ਲੱਗੇ ਆ। ਸਭ ਤੋਂ ਪਹਿਲਾਂ ਆਪਾਂ ਆ ਨਿਸ਼ਾਨੀ ਲਾ ਲਈ ਆ ਚਾਰ ਇੰਚ ਤੇ। ਚਾਰ ਇੰਚ ਤੇ ਨਿਸ਼ਾਨੀ ਲਾ ਲਈ ਆ, ਲਾਸਟਿਕ ਵਾਸਤੇ ਉੱਪਰੋਂ ਛੱਡ ਲਿਆ ਵਾ, ਠੀਕ ਹੈ। ਤੇ ਫਿਰ ਪਲਾਜ਼ੋ ਦੀ ਲੈਂਥ, ਆਪਾਂ ਲੈਂਥ ਦੀ ਨਿਸ਼ਾਨੀ ਲਾਵਾਂਗੇ। ਆਪਾਂ ਲੈਂਥ ਰੱਖਣ ਲੱਗੇ ਆ ਸੈਂਤੀ ਇੰਚ, ਆਹ ਘੱਟ ਆ, ਸੈਂਤੀ ਇੰਚ ਦੀ ਨਿਸ਼ਾਨੀ ਲਾਵਾਂਗੇ, ਠੀਕ ਆ। ਤੇ ਤਿੰਨ ਇੰਚ ਫੋਲਡਿੰਗ, ਜਿਹੜਾ ਥੱਲਿਓਂ ਫੋਲਡਿੰਗ ਕਰਨਾ ਉਹਦੀ ਨਿਸ਼ਾਨੀ ਲਾਵਾਂਗੇ ਤਿੰਨ ਇੰਚ। ਤੇ ਆਪਾਂ ਇਹ ਪਲਾਜ਼ੋ ਬਣਾਵਾਂਗੇ ਪਿੰਟਕਸ ਪਾ ਕੇ, ਤੇ ਪਿੰਟਕਸ ਵਾਸਤੇ ਤਿੰਨ ਇੰਚ ਕੱਪੜਾ ਆਪਾਂ ਐਕਸਟਰਾ ਰੱਖਾਂਗੇ, ਠੀਕ ਹੈ। ਆ ਚਾਰ ਇੰਚ ਜਿਹੜੀ ਆਪਾਂ ਲਾਸਟਿਕ ਦੀ ਨਿਸ਼ਾਨੀ ਲਾਈ, ਉਹ ਇੱਧਰ ਵੀ ਲਾ ਲੈਣੀ ਆ। ਇੱਥੋਂ ਆਸਣ ਰੱਖਾਂਗੇ ਸਾਢੇ ਦਸ। ਜਿਹਦੇ ਸੂਟ ਦੀ ਹਿੱਪ ਉੱਨੀ ਇੰਚ ਆ, ਉਹਦੀ ਆਪਾਂ ਸਾਢੇ ਦਸ ਤੇ ਨਿਸ਼ਾਨੀ ਲਾਵਾਂਗੇ ਪਲਾਜ਼ੋ ਦੀ, ਆਸਣ ਦੀ। ਸਾਢੇ ਦਸ ਤੇ ਨਿਸ਼ਾਨੀ ਲਾ ਕੇ ਤੇ ਆਸਣ ਆਪਾਂ ਰੱਖਾਂਗੇ ਬਾਰਾਂ ਇੰਚ। ਬਾਰਾਂ ਇੰਚ ਆਪਾਂ ਤਾਂ ਰੱਖਣਾ ਕਿਉਂਕਿ ਆਪਾਂ ਇਹ ਲਾਈਨਿੰਗ ਵਾਲਾ ਪਲਾਜ਼ੋ ਬਣਾਉਣਾ। ਜੇ ਆਪਾਂ ਲਾਈਨਿੰਗ ਵਾਲਾ ਬਣਾਉਣਾ ਵਾ ਤੇ ਫਿਰ ਬਾਰਾਂ ਇੰਚ ਰੱਖਣਾ, ਜੇ ਦੂਜਾ ਬਣਾਉਣਾ ਤਾਂ ਫਿਰ ਆਪਾਂ ਗਿਆਰਾਂ ਰੱਖਣਾ ਸੀ, ਤੇ ਲਾਈਨਿੰਗ ਵਾਲੇ ਦਾ ਥੋੜਾ ਜਿਹਾ ਵੱਧ ਰੱਖੀਦਾ। ਤੇ ਇਧਰੋਂ ਆਪਾਂ ਪਹਿਲਾਂ ਨਿਸ਼ਾਨੀ ਲਾ ਲਈ ਆ ਉਹੀ ਸਾਢੇ ਦਸ ਦੀ ਆਸਣ ਦੀ, ਤੇ ਫਿਰ ਦੋ ਇੰਚ ਐਕਸਟਰਾ ਰੱਖ ਕੇ ਉਹ ਨਿਸ਼ਾਨੀ ਲਾ ਲੈਣੀ ਆ। ਤੇ ਫਿਰ ਤੁਹਾਨੂੰ ਪਤਾ ਹੀ ਆ ਜਿਹੜਾ ਆਪਾਂ ਇੱਥੋਂ ਪਾਉਣੀ ਆ, ਉਹ ਇੱਥੋਂ ਕਾਰਡ ਪਾਉਣੀ ਆ, ਜਿਹੜੀ ਕਿ ਸਿਰਫ ਅੱਧੇ ਇੰਚ ਦੇ ਗੈਪ ਤੇ ਪਾਉਣੀ ਆ। ਅੱਧੇ ਇੰਚ ਦੇ ਗੈਪ ਤੇ ਆਹ ਵਾਲੀ ਨਿਸ਼ਾਨੀ ਲਾਉਣੀ ਆ। ਤੇ ਫਿਰ ਆਪਾਂ ਪੌਂਚੇ ਦੀ ਨਿਸ਼ਾਨੀ ਲਾਵਾਂਗੇ। ਪੌਂਚਾ ਆਪਾਂ ਸੱਤ ਰੱਖਣਾ ਵਾ ਤੇ ਇੱਕ ਇੰਚ ਵੱਧ ਰੱਖ ਲੈਣ ਲੱਗੇ ਆ, ਅੱਠ ਇੰਚ ਤੇ ਨਿਸ਼ਾਨੀ ਲਾਵਾਂਗੇ। ਅੱਠ ਇੰਚ ਤੇ ਨਿਸ਼ਾਨੀ ਲਾ ਕੇ ਫਿਰ ਆਪਾਂ ਇਹਨੂੰ ਇਹਦੇ ਨਾਲ ਮਿਲਾਵਾਂਗੇ। ਸਾਰੀਆਂ ਨਿਸ਼ਾਨੀਆਂ ਲੱਗ ਗਈਆਂ ਵਾ ਆਪਣੀਆਂ। ਆਹ ਜਿਹੜੀ ਆਪਾਂ ਵਾਧ ਘਾਟ ਆ, ਪਹਿਲਾਂ ਇਹਨੂੰ ਕੱਟਾਂਗੇ ਉੱਪਰੋਂ। ਜਿਹੜਾ ਕੱਪੜਾ ਵੱਧ ਘੱਟ ਆ, ਪਹਿਲਾਂ ਇਹਨੂੰ ਕੱਟ ਕੇ ਸਾਈਡ ਤੇ ਕਰ ਲਾਂਗੇ। ਠੀਕ ਆ।
ਆਪਾਂ ਜਿਹੜੀ ਨਿਸ਼ਾਨੀ ਲਾਈ ਆ, ਇਹ ਤੋਂ ਬਾਹਰ-ਬਾਹਰ ਹੀ ਕਟਿੰਗ ਕਰਾਂਗੇ। ਨਿਸ਼ਾਨੀ ਦੇ ਨਾਲ ਬਾਹਰ-ਬਾਹਰ ਕਟਿੰਗ ਕਰਾਂਗੇ, ਕਿਉਂਕਿ ਇਹ ਨਿਸ਼ਾਨੀ ਜਿਹੜੀ ਇੱਥੇ ਆਪਾਂ ਸਿਲਾਈ ਲਾਉਣੀ ਆ, ਇਹ ਤੋਂ ਥੋੜਾ ਥੋੜਾ ਬਾਹਰ-ਬਾਹਰ। ਤੇ ਬਹੁਤ ਹੀ ਆ ਆਸਾਨ ਜਿਹੇ ਤਰੀਕੇ ਨਾਲ ਆਪਾਂ ਪਲਾਜੋ ਦੀ ਕੱਟਿਂਗ ਕਰਨੀ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ। ਜਦੋਂ ਆਹ ਪੇਜ ਕੱਟਿਆ ਜਾਊਗਾ, ਫਿਰ ਆਪਾਂ ਦੂਸਰਾ ਪੇਜ ਕੱਟਾਂਗੇ।
ਤੇ
ਹਾਂਜੀ, ਤੇ ਆਪਾਂ ਆਹ ਦੋ ਪੇਜ ਕੱਟ ਲਏ ਸੀ ਤੇ ਹੁਣ ਕੱਪੜਾ ਸੈੱਟ ਕਰਕੇ ਤੇ ਜਿਹੜੇ ਦੋ ਪੇਜ ਸੀ ਉਹ ਦੋਵੇਂ ਉਹਦੇ ਉੱਪਰ ਫੋਲਡ ਕਰਕੇ ਕੱਪੜਾ ਦੇ ਉੱਪਰ ਰੱਖ ਲਏ ਆ। ਤੇ ਪੌਂਚੇ ਤੋਂ ਆਪਾਂ ਦੋ ਇੰਚ ਵੱਧ ਰੱਖ ਕੇ ਨਿਸ਼ਾਨੀ ਲਾਉਣੀ ਆ, ਠੀਕ ਆ।
ਫੋਨ ਪਤਾ ਨੀ ਕਿਹਦਾ ਆਉਣ ਡਿਆ।
ਇੱਥੋਂ ਫਿਰ ਦੋ ਇੰਚ ਰੱਖ ਕੇ ਨਿਸ਼ਾਨੀ ਲਾਉਣੀ ਆ ਤੇ ਇੱਥੇ ਜਾ ਕੇ ਆਪਾਂ ਢਾਈ ਇੰਚ ਵੱਧ ਰੱਖ ਲੈਣਾ। ਹੌਲੀ ਹੌਲੀ ਆਪਾਂ ਇਹਨੂੰ ਆ ਵਧਾਉਣਾ ਹੁੰਦਾ ਵਾ। ਇੱਥੇ ਵੀ ਢਾਈ ਇੰਚ ਰੱਖ ਲੈਣਾ ਵਾ, ਇੱਥੋਂ ਵੀ ਢਾਈ ਇੰਚ ਰੱਖ ਲੈਣਾ, ਇੱਥੋਂ ਵੀ ਢਾਈ ਇੰਚ ਰੱਖ ਲੈਣਾ। ਇੱਥੇ ਫਿਰ ਆਪਾਂ ਦੋ ਇੰਚ ਹੀ ਵੱਧ ਰੱਖਣਾ।
ਅੱਛਾ, ਉਹਦੇ ਨਾਲ ਮੇਚ ਕੇ ਹਨਾ। ਮੈਂ ਕਿਹਾ ਢਾਈ ਇੰਚ ਸੈਂਟਰ 'ਚ ਕਿਹੜੇ ਹਿਸਾਬ ਨਾਲ ਢਾਈ ਇੰਚ ਆ ਗਿਆ? ਉਹ ਉੱਤੇ ਰੱਖਿਆ ਸੀ ਤੂੰ। ਅੱਛਾ, ਠੀਕ ਹੈ, ਠੀਕ ਹੈ। ਉਹ ਮਿਸ ਅੰਡਰਸਟੈਂਡਿੰਗ ਹੋ ਗਈ।
ਇੰਨੀ ਨਾ ਸਿਰਦਰਦੀ ਲਿਆ ਕਰੋ ਤੁਸੀਂ ਬਸ।
ਚੰਗਾ।
ਆਪਾਂ ਨਾਲ ਨਾਲ ਉਹਦੇ ਰੱਖ ਲਿਆ ਵਾ ਸਾਰਾ ਤੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਨਿਸ਼ਾਨੀ ਆਪਾਂ ਲਾ ਲਈ ਆ ਕਿ ਕਟਿੰਗ ਕਰਨ ਲੱਗੇ ਆਪਾਂ ਨੂੰ ਕੋਈ ਭੁਲੇਖਾ ਨਾ ਲੱਗੇ।
ਉਹ ਉੱਥੇ ਪੈ ਗਈ ਆ ਕੇ ਸੌਂ ਕੇ, ਅੰਦਰੋਂ ਉੱਠ ਕੇ ਤੇ ਇੱਥੇ ਲੰਮੇ ਪੈ ਗਈ।
ਅੱਜ ਨੀਂਦ ਨਹੀਂ ਪੂਰੀ ਹੋਈ ਉਹਦੀ।
ਬਸ ਕੱਟਿਆ ਗਿਆ ਦੀਪ?
ਨਹੀਂ ਨਹੀਂ, ਬਸ ਇੱਕੋ ਕਾਟ ਰਹਿ ਗਈ।
ਅੱਛਾ। ਵੇਖਣ ਆਈ ਹੋਣੀ ਆ, ਮੰਮੀ ਪਾਪਾ ਤੇ ਦੀਦੇ ਨਹੀਂ ਕਿਤੇ, ਕਿੱਥੇ ਗਏ? ਤੇ ਹੁਣ ਵੇਖਿਆ ਹੋਣਾ ਮੈਨੂੰ ਤੇ ਆਂਦੀ ਨਹੀਂ ਬਾਹਰ ਲੰਮੇ ਪੈ ਨਹੀਂ ਛੁਆ ਜਿਹਾ ਕਿਤੇ।
ਨੀਂਦ ਨਹੀਂ ਪੂਰੀ ਹੋਈ, ਉੱਦਾਂ ਹੀ ਬੈਠੀ।
ਜਾਂ ਫਿਰ ਅੰਦਰ ਪੱਖਾ ਚੱਲਣ ਡਿਆ, ਠੰਡ ਲੱਗਦੀ ਹੋਣੀ।
ਤੇ ਆਪਾਂ ਇੱਥੋਂ ਜ਼ਿਆਦਾ ਕਾਟ ਨਹੀਂ ਪਾਉਣੀ, ਬਿਲਕੁਲ ਘੱਟ ਪਾਉਣੀ ਹੈ, ਇੱਕ ਇੰਚ ਰੱਖ ਕੇ। ਤੇ ਉਧਰੋਂ ਆਪਾਂ ਇੱਥੋਂ ਆਸਣ ਤੱਕ, ਜਿੱਥੇ ਆਪਣਾ ਇੱਥੋਂ ਚਾਰ ਹੀ, ਚਾਰ ਤੋਂ ਬਾਅਦ ਇੱਥੋਂ ਆਪਣਾ ਹੀ ਬਾਰਾਂ ਇੰਚ, ਬਾਰਾਂ ਇੰਚ ਆਸਣ ਤੋਂ ਲੈ ਕੇ ਤੇ ਆਪਾਂ ਬਹੁਤ ਜ਼ਿਆਦਾ ਨਹੀਂ ਪਾਉਣੀ, ਹਲਕੀ ਜਿਹੀ ਕਾਟ ਪਾਉਣੀ, ਹਲਕੀ ਜਿਹੀ, ਇੱਥੋਂ ਥੋੜੀ ਥੋੜੀ ਨਾਲ ਨਾਲ ਸ਼ੇਪ ਹੀ ਦੇਣੀ ਬਸ।
ਅੱਛਾ। ਵਾਹਿਗੁਰੂ।
ਠੀਕ ਹੈ, ਇੱਥੋਂ ਤੱਕ ਲਿਆ ਕੇ ਇੱਥੋਂ ਫਿਰ ਪੈਰ ਪੈਰ ਦੀ ਆਪਾਂ ਅੰਦਰ ਨੂੰ ਕਾਟ ਪਾ ਦੇਣੀ ਆ।
ਹੂੰ।
ਤੇ ਇਹ ਪਲਾਜ਼ੋ ਏਦਾਂ ਆਪਾਂ ਨਾਲ ਨਾਲ ਲਾਈਨਿੰਗ ਦੀ ਕਟਿੰਗ ਕਰ ਲੈਣੀ ਆ। ਲਾਈਨਿੰਗ ਪੂਰੀ ਪੂਰੀ ਕਟਿੰਗ ਕਰਨੀ ਆ, ਵੱਧ ਘੱਟ ਮਾਸਾ ਨਹੀਂ ਕਰਨੀ, ਕਿਉਂਕਿ ਬਾਅਦ 'ਚ ਫਿਰ ਵਿੱਚ ਲਾਈਨਿੰਗ ਇਕੱਠੀ ਜਿਹੀ ਹੁੰਦੀ ਰਹਿੰਦੀ ਆ। ਸਲਵਾਰਾਂ ਦੀ ਇਹਦੇ ਚੋਣਾਂ ਦੇ ਵਿੱਚ ਐਡਜਸਟ ਹੋ ਜਾਂਦੀ ਆ। ਇਹਦੀ ਆਪਾਂ ਪੂਰੀ ਪੂਰੀ ਕਟਿੰਗ ਕਰਾਂਗੇ।